ਪੰਜਾਬ ਦੇ ਧਰਤੀ ਤੋਂ ਵਿਦੇਸ਼ ਦੀ ਧਰਤੀ ਤੇ ਰੋਜੀ ਰੋਟੀ ਲਈ ਗਏ ਨੌਜਵਾਨਾਂ ਅਕਸਰ ਹਾਦਸੇ ਵਾਪਰਦੇ ਨੇ ਤਾਜ਼ਾ ਮਾਮਲਾ ਹੁਸ਼ਿਆਰਪੁਰ ਤੋਂ ਸਾਹਮਣੇ ਆਇਆ ਜਿੱਥੋਂ ਦਾ ਸੌਰਵ ਸੈਣੀ ਜਿਸ ਦੀ ਉਮਰ 30 ਸਾਲ ਸੀ ਉਹ ਨਿਊਜ਼ੀਲੈਂਡ ਗਿਆ ਸੀ ਤੇ ਉੱਥੇ ਮਸ਼ੀਨ ਦੇ ਵਿੱਚ ਆ ਗਿਆ ਸੀ ਜਿਸ ਤੋਂ ਬਾਅਦ ਉਹ ਗੰਭੀਰ ਜ਼ਖਮੀ ਹੋਇਆ ਸੀ ਤੇ ਉਸ ਦੀ ਮੌਤ ਹੋ ਗਈ। ਪਰਿਵਾਰ ਮੁਤਾਬਕ 2019 ਵਿੱਚ ਉਸ ਦਾ ਨਿਊਜ਼ੀਲੈਂਡ ਦੀ ਹੀ ਲੜਕੀ ਨਾਲ ਵਿਆਹ ਹੋਇਆ ਸੀ ਤੇ ਉਸ ਤੋਂ ਬਾਅਦ ਲਗਾਤਾਰ ਉੱਥੇ ਰਹਿ ਰਿਹਾ ਸੀ ਕਿ ਇਸ ਹਾਦਸੇ ਨੇ ਸੌਰਵ ਨੂੰ ਹਮੇਸ਼ਾ ਲਈ ਉਹਨਾਂ ਤੋਂ ਦੂਰ ਕਰ ਦਿੱਤਾ। ਕੀ ਨਾਮ ਹੈ ਅੰਕਲ ਤੁਹਾਡਾ? ਮੇਰਾ ਨਾਮ ਚਰਨਦਰਸ ਕਿਹੜਾ ਪਿੰਡ ਜੀ ਇਹ ਤੇ ਹਰਿਆਣਾ ਸ਼ਹਿਰ ਹਰਿਆਣਾ ਪੂੰਗਾ ਲੱਗਦਾ ਠੀਕ ਘਰ ਦੇ ਵਿੱਚ ਇੱਕ ਮਾਮਲਾ ਆਇਆ ਕਿ ਬੇਟੇ ਦੀ ਗ੍ਰੇਸ਼ ਦੀ ਧਰਤੀ ਤੇ ਮੌਤ ਹੋਈ ਹੈ ਜੀ ਹਾਂ ਜੀ ਕੀ ਨਾਮ ਸੀ ਬੇਟੇ ਦਾ ਜੀ ਸੌਰਵ ਸੈਣੀ ਸੀ ਦਾ ਜੀ ਨਾਂ ਕਿੰਨੀ ਉਮਰ ਸੀ ਕੋਈ 22 23 ਸਾਲ ਦਾ ਸੀਗਾ ਕਿੰਨਾ 29 ਸਾਲ ਦਾ 29 ਸਾਲ ਦਾ ਤੇ ਕਿਹੜੀ ਜਗ੍ਹਾ ਸੀ ਜੀ ਇਹ ਉਹ ਨਿਊਜ਼ੀਲੈਂਡ ਸੀ ਗਿਆ ਠੀਕ ਆ ਜੀ ਕੀ ਖਬਰ ਆਈ ਉੱਥੋਂ ਕਿਤੇ ਤੱਥ ਹੋਈ ਆ ਕਿੱਦਾਂ ਹੋਈ ਆ ਜੀ ਸਾਨੂੰ ਤਾਂ ਜੀ ਪਤਾ ਇਹ ਲੱਗਾ ਪਹਿਲਾਂ ਸਾਡੇ ਭਾਂਜੇ ਨੂੰ ਆਇਆ ਪਤਾ ਫੋਨ ਉਹਦੇ ਘਰ ਵਾਲੀ ਨੇ ਕੀਤਾ ਹੋਊਗਾ ਵੇਚਦਾ ਆ ਮਸ਼ੀਨ ਦੇ ਵਿੱਚ ਆ ਗਿਆ ਤੇ ਫੇਰ ਮੇਰੇ بیٹے ਨੂੰ ਆਇਆ ਸਾਲ ਸਾਨੀ ਨੂੰ ਉਹਨੂੰ ਕੀਤਾ ਦੂਜੇ ਨੇ ਮੇਰੇ ਭਾਂਜੇ ਨੇ ਫੋਨ ਤੇ ਸਾਨੂੰ ਤਾਂ ਦੱਸਿਆ ਨੇ ਜੀ ਵੀ ਉਹਦੇ ਮਾਪੇ ਨੂੰ ਹੋਈ ਹੋਈ ਇਹਨੂੰ ਪਤਾ ਲੱਗ ਗਿਆ ਫੇਰ ਉਹਨਾਂ ਨੇ ਸਾਡੇ ਇੱਥੇ ਸੀਗੇ ਗਵਰਡ ਗਵਰਡ ਜਦੋਂ ਰੋਣਾ ਪਿਆ ਸਾਰਾ ਸਾਡਾ ਮਹੱਲਾ ਇਕੱਠਾ ਹੋ ਗਿਆ ਬੇ ਹੋ ਗਿਆ ਫਿਰ ਇਹਨਾਂ ਨੇ ਸਾਡੇ ਮੇਜੀਆ ਸਾਡੇ ਹਰਮਨ ਸਾਹਿਬ ਆ ਇਹਨਾਂ ਨੇ ਕਿਹਾ ਵੀ ਇੱਥੇ ਨਾਲੋਂ ਜੇ ਇਹਦੀਆਂ ਕਰਵਾਦੀ ਇਹ ਟਿਕਟਾਂ ਕਰਵਾਤੀਆਂ ਇਹਨਾਂ ਨੇ ਨਿਊਜ਼ੀਲੈਂਡ ਉਹ ਚਲ ਗਏ ਮਾਂ ਤਾਂ ਵੀ ਦੋ ਨਹੀਂ ਚਲ ਗਏ ਤੇ ਉਹ ਉੱਥੇ ਜਾ ਕੇ ਸਾਡੇ ਕੋਈ ਇੱਥੇ ਦੇ ਸੀਗੇ ਮੁੰਡੇ ਉਹਾਂ ਦੇ ਉਥੋਂ 에어ਪੋਰਟ ਚੋਂ ਲਿਜਾ ਕੇ ਸਦੇ ਹਸਪਤਾਲ ਲੱਗਿਆ। ਉੱਥੇ ਜਿਹਨੇ ਪੁੱਛਿਆ ਤਾਂ ਉਹ ਵੀ ਕਰਮਾੜੀ ਕਹਿੰਦੀ ਸੀ ਵੀ ਇਹਨੂੰ ਹੈਲੀਕਾਪਟਰ 'ਚ ਉੱਥੇ ਲੈ ਗਿਆ ਆਪਣਾ ਨਿਆ ਹਸਪਤਾਲ ਲੱਗਾਇਆ। ਸਾਨੂੰ ਹਸਪਤਾਲ ਦਾ ਮੈਨੂੰ ਨਾਂ ਨਹੀਂ ਪਤਾ। ਤੇ ਅਸੀਂ ਜਿਸਨੇ ਇਹ ਪਤਾ ਲੱਗਾ ਤਾਂ ਇਹ ਪਹੁੰਚ ਗਿਆ ਉੱਥੇ। ਉਹਨਾਂ ਦੇ ਉੱਥੇ ਪਹੁੰਚਣ ਤੇ ਤੇ ਇਹਨੇ ਉਹਨੂੰ ਦੇਖਿਆ ਉਹਦੇ ਉੱਤੇ ਸੀਗਾ ਲਗਾਇਆ ਤਾਂ ਸਾਹ ਉਹਨੂੰ ਆ ਰਿਹਾ ਆ ਤੁਜਾ ਉਹ ਅੱਖਾਂ ਨੇ ਪਟ ਰਿਆ ਸੀ ਤੇ ਬੋਲਨੇ ਦੇ ਸੀਗਾ ਉਹ ਕਹਿੰਦੇ ਭਈ ਛੱਟ ਜਾਂਦੀ ਲੱਗੇ ਉਹ ਪੁੱਛਿਆ ਹੋਊਗਾ ਕਿ ਥੋੜੀ-ਥੋੜੀ ਠੀਕ ਹੋਣਾ ਦਿਲਾਸੇ ਡਾਕਟਰ ਦਿੰਦੇ ਰਹੇ ਤੇ ਇਹ ਵੀ ਵਿਚਾਰੇ ਉੱਥੇ ਕੋਲ ਉਹਦੀ ਵਾਈਫ ਨੂੰ ਇੱਕ ਕਮਰਾ ਦਿੱਤਾ ਸੀਗਾ ਤੇ ਕੋ ਦਾ ਬੱਚਾ ਸੀਗਾ ਬੇਟਾ ਸੀਗਾ ਤੇ ਕੋਲ ਇੱਕ ਨਰਸ ਦਿੱਤੀ ਹੋ ਸੀਗੀ ਤੇ ਫੇ ਇਹਨੂੰ 10 ਕਿ ਮਿੰਟਾਂ ਬਾਹਰ ਦਿੱਤੇ ਸੀ ਫੇ ਬਾਹਰ ਚਲ ਜਾਂਦੇ ਪਾਰੋਬਾਦੀ ਆ ਕਤੋਂ ਮਸ਼ੀਨ ਦੇ ਵਿੱਚ ਆਈ ਸੀ ਕਿੰਨੇ ਦਿਨ ਪਹਿਲਾਂ ਇਹ ਵੀਰਵਾਰ ਨੂੰ 15 ਦਿਨ ਉਹਦੇ ਜਾਂਦੇ ਆ ਵੀਰਵਾਰ ਨੂੰ ਉੱਥੇ ਮਸ਼ੀਨ 'ਚ ਆਇਆ ਠੀਕ ਹੈ ਤੇ ਕਿੰਨੇ ਦਿਨ ਬਾਅਦ ਮੋਟਾਈ ਜੀ ਬੱਚੇ ਦੇ ਬੱਚਿਆ ਜੀ 15 ਦਿਨ ਹੀ ਬਾਅਦ ਇਹ ਹੋ ਗਿਆ ਵੀਰਵਾਰ ਨੂੰ ਹੀ ਸਾਨੂੰ ਪਤਾ ਲੱਗਾ ਵੀ ਹਾਂਜੀ 15 15 ਜਨਵਰੀ 15 ਅਧਵਿਨੇ ਸੰਪਤਤ ਰੱਖੇ ਲੱਗਿਆ ਪਤਾ ਅੰਕਲ ਜੀ ਕਿਹੜੀ ਮਸ਼ੀਨ ਸੀਗੀ ਉੱਥੇ ਕੰਮ ਕਾਰੋਬਾਰ ਕਰਦੇ ਸਕੇ ਨਹੀਂ ਜੀ ਉੱਥੇ ਸਿਗਾ ਕੋਈ ਉਨਚਾਲ ਸਿਗਾ ਮਸ਼ੀਨਾਂ ਦਾ ਬਣਾਇਆ ਇਹਨਾਂ ਨੇ ਪਹਿਲਾਂ ਤਾਂ ਇਹਦੀ ਉਂਗਲਾ ਹੀ ਸੀਗੀ ਲੱਕੜ ਦੀ ਮਸ਼ੀਨ ਸੀ ਲੱਕੜ ਦੀ ਕੋਈ ਮਸ਼ੀਨ ਸੰਦੋ ਉੱਥੇ ਅਸੀਂ ਗਏ ਨਾ ਸਾਨੂੰ ਪਤਾ ਹੀ ਨਹੀਂ ਜਿਹੜੀ ਗੱਲ ਦਾ ਉੱਥੇ ਵਿੱਚ ਪਹਿਲਾਂ ਬੇਗ ਦੇ ਤਾਰ ਵੇ ਪੇ ਇੱਥੇ ਆਇਆ ਸੀ ਅਸੀਂ ਖੁਸ਼ੀਆਂ ਕੀਤੀਆਂ ਮਾਪੇ ਨੇ ਵਿਆਹ ਇੱਥੇ ਕੀਤਾ ਸੀ ਉਧਰਲੀ ਫੀਜੀ ਦੀ ਕੋ ਨੜਕੀ ਆ ਉਹ ਬਿਆਨ ਕਿੰਨਾ ਸਮਾਂ ਹੋ ਗਿਆ ਹਾਂਜੀ ਕਹਾਲੋ ਹਾਂਜੀ ਕਹਾਲੋ ਹੋਇਆ ਸੀ ਬੱਚਾ ਵੀ ਬੱਚਾ ਇੱਕ ਬੇਟਾ 6 ਮਹੀਨੇ ਦਾ ਹੈ ਬੇਟਾ ਤੇ ਹੁਣ ਸਸਕਾਰ ਉਤਰੀ ਨਿਊਜ਼ੀਲੈਂਡ ਹੀ ਕੀਤਾ ਜੀ ਉਹ ਅਸੀਂ ਤਾਂ ਕੋਸ਼ਿਸ਼ ਸੀ ਜਦੋਂ ਕਹਿੰਦੇ ਉਧਰਲੀ ਉਹ ਹੰਦਸਿੰਧੀ ਆ ਉਹਨਾਂ ਨੂੰ ਪਤਾ ਲੱਗਾ ਵੀ ਉਹ ਜੋ ਮਾਂ ਨੇ ਕਹਿਣਾ ਉਧਰਲੀ ਸਰਕਾਰ ਨੇ ਮਾਂ ਦਾ ਕਿਹਾ ਮੰਨਣਾ ਨਾ ਕਿ ਸਾਡਾ ਭਰਾ ਦਾ ਜਾਂ ਸਾਡੀ ਭਝਾਈ ਦਾ ਕਿਹਾ ਮੰਨਣਾ ਘਰ ਵਾਲੀ ਦਾ ਮੰਨਣਾ ਘਰ ਵਾਲੀ ਦਾ ਹੀ ਕਿਹਾ ਮੰਨਣਾ ਤੇ ਅਸੀਂ ਵੀ ਕਿੱਥੇ ਭੇਜ ਕੇ ਰਾਜੀ ਜਾਂ ਸਾਡੀਆਂ ਸਰਕਾਰਾਂ ਨੇ ਕੋਈ ਨੌਕਰੀਆਂ ਦੇਤੇ ਰੋਟੀ ਰੋਜੀ ਵਾਸਤੇ ਗਿਆ ਸੀ ਅਜੇ ਤੇ ਕਰ ਪੈਸੇ ਵੀ ਉਹ ਦੇ ਵਿਚਾਰੇ ਦੇ ਲਾਉਂਦੇ ਥੱਕ ਗਏ ਅਜੇ ਤੇ ਕਰ ਲਾਏ ਨਹੀਂ ਲਾਏ ਤੇ ਵਿੱਚੇ ਵਿਚਾਰੇ ਦਾ ਆਦਿ ਲੋ ਪਤਾ ਲੱਗਾ ਸਤਾ ਹੋਇਆ ਭਰਾ ਭਝਾਈ ਕਿੰਨਾ ਚਿਰ ਪਹਿਲਾਂ ਗਿਆ ਇਹ ਮਨੂ ਦੂਰ ਕਬੀ ਨੇ ਤਈ ਹੋ ਗਿਆ ਤਿੰਨ ਕਬੀ ਨੇ ਪਹਿਲਾਂ ਗਏ ਸੀਗੇ ਪਹਿਲਾਂ ਤੇ ਇਹਦੇ ਇਥੇ ਬਿਮਾਰ ਹੋ ਗਏ ਸੀਗੇ ਦੋਨੇ ਤੇ ਦੋਨੇ ਜਿਹੜੇ ਬਿਮਾਰ ਹੋ ਗਏ ਤਾਂ ਇਹ ਕਹਿੰਦੇ ਸਾਡੀਆਂ ਪੁੱਤ ਟਿਕ ਟਾਂਕ ਕਰਾ ਦੇ ਕਹਿੰਦਾ ਨਹੀਂ ਮੰਮੀ ਮੈਂ ਤੁਹਾਨੂੰ ਘਮਾਉਣਾ ਆ ਇੱਥੇ ਮੇਰਾ ਟਾਈਮ ਨਹੀਂ ਲੱਗਦਾ ਮੈਂ ਤੁਹਾਨੂੰ ਸਾਰੇ ਦਿਖਾ ਲੂੰਗਾ ਨਿਊਜ਼ੀਲੈਂਡ ਤੇ ਨਹੀਂ ਦਿਖਾ ਪਾਇਆ ਇਹ ਫੇਰ ਕਹਿੰਦੇ ਵੀ ਇੱਥੇ ਜਿਹੜੀ ਅਪਾਇੰਟਮੈਂਟ ਮਿਲਦੀ ਆ ਬਹੁਤ ਟਾਈਮ ਲੱਗਣਾ ਤੁਸੀਂ ਇੰਡੀਆ ਦੇ ਯਾਰ ਜੋ ਜਾ ਕੇ ਆਪਣੇ ਲਾਜ ਕਰਾ ਲਓ ਫਿਰ ਪੋਲੋ ਹਸਪੀਟਲ ਗਏ ਲੈ ਕੇ ਮੇਰਾ ਭਾਂਜਾ ਉਹਦੇ ਉਹਦੇ ਮੜਾ ਮੋਟਾ ਲਾਇਓ ਟਿਕਟ ਵੇਲਾ ਹੈ ਤਾਂ ਠੀਕ ਹੁਣ ਜਦੋਂ ਬੱਚੇ ਦੀ ਮੌਤ ਹੋਈ ਹੈ ਜੀ ਤਾਂ ਉਦੋਂ ਮਾਪਿਓ ਉਤਰੀ ਸੀ ਕਿ ਇਧਰ ਦੁਵਾਰਾ ਗਏ ਜੀ ਇਧਰੋਂ ਮੁੜ ਕੇ ਦੁਵਾਰਾ ਫੇਰ ਗਏ ਐਕਸੀਡੈਂਟ ਤੋਂ ਬਾਅਦ ਉਹ 3 ਚੌਥੇ ਦਿਨ ਹੀ ਚੱਲ ਗਏ ਠੀਕ ਹੈ ਕੀ ਨਾਮ ਹੈ ਤੁਹਾਡਾ ਭਾਈ ਅਸੀਂ ਸਾਹਿਲ ਸਾਨੀ ਮੇਰਾ ਨਾਮ ਸੋਰੋਸਾਨੀ ਦਾ ਬ੍ਰਦਰ ਠੀਕ ਹੈ ਜੀ ਤੇ ਕੀ ਤੁਸੀਂ ਮੰਗ ਕਰਦੇ ਹੋ ਹੁਣ ਉਦੋਂ ਲਈ ਸਰਕਾਰ ਤੋਂ ਮੈਂ ਸਰਕਾਰ ਨੂੰ ਇਹ ਮੰਗ ਕਰਦਾ ਹਾਂ ਕਿ ਜਿਹੜਾ ਉਹਦਾ ਬੱਚਾ ਉਹ ਵਾਈਫ ਕੋ ਆ ਉਹ ਬੱਚਾ ਲਿਆਂ ਇੱਧਰ ਲਿਆਂ ਨੂੰ ਹੋਰੀ ਵਾਈਫ ਉਹਨਾਂ ਨੂੰ ਦੇਵੇ ਉਹਦੇ ਮਾਤਾ ਪਿਤਾ ਇੱਕ ਹਸਾਰਾ ਹੋਈ ਆ ਹੁਣ ਔਰ ਇਹ ਲਾਸਟ ਨਿਸ਼ਾਨੀ ਉਹ ਹੀ ਆ ਉਹ ਇੱਧਰ ਆਉਣ ਨੂੰ ਦੇਵੇ ਸਰਕਾਰ ਮਦਦ ਕਰੇ ਉਹਨਾਂ ਦੇ ਘਰਦਿਆਂ ਦੀ ਉਧਰਲੀ ਸਰਕਾਰ ਉਹਨਾਂ ਦੀ ਹੈਲਪ ਕਰੇ ਕੋਈ ਉਹਨਾਂ ਦਾ ਬੱਚਾ ਇੱਧਰ ਆ ਜਵੇ ਦੂਜੇ ਨੰਬਰ ਤੇ ਜਿਹੜੀ ਕੰਪਨੀ ਚ ਉਹਰਾ ਹਾਸ ਆਇਆ ਕੰਪਨੀ ਉਹਦੇ ਮਾਤਾ ਪਿਤਾ ਨੂੰ ਵੀ ਕੋਸ਼ਿਸ਼ ਕਰਵੇ ਜਿੰਨਾ ਉਹਨਾਂ ਦਾ ਬੁਢਾਪਾ ਜਿਹੜਾ ਸੁੱਖ ਆ ਜਵੇ ਕਿਉਂਕਿ ਹਜੇ ਤੱਕ ਵੀ ਉਹ ਉਹਦੇ ਡੈਡੀ ਜਿਹੜੇ ਆ ਉੱਠੇ ਵੇਚ ਵੇਚ ਕੇ ਆਪਣਾ ਗੁਜ਼ਾਰਾ ਕਰਦੇ ਆ ਇੱਕ ਛੋਟੀ ਜੀ ਦੁਕਾਨ ਅੱਡੇ ਤੇ ਉੱਥੇ ਗੁਜ਼ਾਰਾ ਹੁੰਦਾ ਹੋਰ ਤਾਂ ਉਹਨਾਂ ਦਾ ਕੋਈ ਗੁਜ਼ਾਰਾ ਆਉਂਦੀ ਨੀ ਮੰਮੇ ਨੇ ਜਿੰਨੇ ਵੀ ਕਮਾਏ ਸੀ ਆਪਣੇ ਘਰ ਲੈਣ ਲਈ ਉਧਰ ਪੈਸੇ ਕਮਾਏ ਸੀਗੇ ਉਹ ਸਾਰੇ ਪੈਸੇ ਉਹਦੇ ਘਰ ਵਾਲੀ ਤੋਂ ਹੀ ਆ ਉਹਨੇ ਅਜੇ ਤੱਕ ਇੱਧਰ ਅਜੇ ਤੱਕ ਤਾਂ ਕੁਝ ਨਹੀਂ ਭੇਜਿਆ ਮੇਰੇ ਤਾਂ ਇਹੀ ਕੁਝ ਆਇਆ ਚਾਹੇ ਸਰਕਾਰ ਉਹਦੇ ਘਰਦਿਆਂ ਦੀ ਪੂਰੀ ਹੈਲਪ ਕਰੇ ਉਧਰ ਲਈ ਸਰਕਾਰ ਵੀ ਤੇ ਸਾਡੀ ਸਰਕਾਰ ਵੀ ਉਹਦੇ ਘਰਦਿਆਂ ਦੀ ਹੈਲਪ ਕਰੇ ਤਾਂ ਕਿ ਉਹਨਾਂ ਦਾ ਆਣ ਵਾਲਾ ਟਾਈਮ ਵਧੀਆ ਲੰਘ ਜਾਵੇ ਬਸ ਮੇਰੀ ਇਹੀ ਦਰਖਾਸਤ ਹੈ